ਸਿੱਖਿਆ ਬੋਰਡ ਦਾ ਜਿਹੜਾ ਰਿਜ਼ਲਟ ਹੈ +2 ਦਾ, ਉਹ ਆ ਚੁੱਕਿਆ। ਉਹ ਜੇਕਰ ਗੱਲ ਕਰੀਏ ਬਰਨਾਲਾ ਦੀ ਤਾਂ ਬਰਨਾਲਾ ਦੇ ਵਿੱਚ ਹਰਸੀਰਤ ਕੌਰ, ਜਿਹਨੇ ਪੰਜਾਬ ਦੇ ਵਿੱਚ ਟੌਪ ਕੀਤਾ, 500 ਦੇ ਵਿੱਚੋਂ 500 ਨੰਬਰ ਲੈ ਕੇ ਪੂਰੇ ਇਲਾਕੇ ਦਾ, ਪੂਰੇ ਸ਼ਹਿਰ ਦਾ, ਪੂਰੇ ਪੰਜਾਬ ਦਾ ਮਾਣ ਵਧਾਇਆ। ਜਿਸ ਨੂੰ ਲੈ ਕੇ ਜੇ ਗੱਲ ਕਰੀ ਤਾਂ ਬਰਨਾਲਾ ਦੇ ਸਰਵਹਿਤਕਾਰੀ ਸਕੂਲ ਸੀਨੀਅਰ ਸੈਕੰਡਰੀ ਸਕੂਲ ਦੀ ਉਹ ਸਟੂਡੈਂਟ ਸੀਗੀ। ਸਕੂਲ ਦੇ ਜਿਹੜੇ ਸਟਾਫ ਨੇ, ਸਕੂਲ ਦੇ ਪ੍ਰਿੰਸੀਪਲ, ਇੱਕ ਖੁਸ਼ੀ ਦਾ ਮਾਹੌਲ ਆ। ਤੁਸੀਂ ਦੇਖ ਸਕਦੇ ਹੋ ਪੂਰਾ ਸਟਾਫ ਉਸ ਬੱਚੀ ਦਾ ਇੰਤਜ਼ਾਰ ਕਰ ਰਿਹਾ, ਕਿਉਂਕਿ ਇੱਕ ਖੁਸ਼ੀ ਦਾ ਮਾਹੌਲ ਹੈ। ਬੱਚੀ ਹੈ ਜਿਹੜੀ ਫਿਲਹਾਲ ਨਾਨਕੇ ਗਈ ਹੋਈ ਸੀ। ਆਪਾਂ ਪ੍ਰਿੰਸੀਪਲ ਨਾਲ ਗੱਲ ਕਰਦੇ ਹਾਂ ਵੀ ਕਿਸ ਤਰੀਕੇ ਦੀ ਨੇਚਰ ਸੀ ਬੱਚੇ ਦੀ, ਕਿੰਨੀ ਕੀ ਮਿਹਨਤ ਸੀ ਔਰ ਸਭ ਤੋਂ ਵੱਡੀ ਗੱਲ ਹੈ ਵੀ ਸਟਾਫ ਦੀ ਜਿਹੜੀ ਸਭ ਤੋਂ ਵੱਡੀ ਮਿਹਨਤ ਸਾਹਮਣੇ ਆ ਜਾਂਦੀ ਹੈ। ਸਰ, ਬਹੁਤ ਬਹੁਤ ਮੁਬਾਰਕਾਂ, ਆਪਣੇ ਸਕੂਲ ਦੀ ਬੱਚੀ ਹੈ ਜਿਹੜੀ ਪੂਰੇ ਪੰਜਾਬ ਦੇ ਵਿੱਚ ਟੌਪ ਕਰਦੀ ਹੈ। ਕੀ ਕਹਿਣਾ ਚਾਹੋਗੇ, ਕਿੰਨੀ ਖੁਸ਼ੀ ਹੈ ਔਰ ਕਿਸ ਤਰੀਕੇ ਦਾ ਨੇਚਰ ਸੀ ਔਰ ਕਿਸ ਤਰੀਕੇ ਦੀ ਮਿਹਨਤ ਸੀ ਬੱਚੇ ਦੀ?
पहली बात तो मैं सबको ये बरनाला वासियों को भी बहुत बहुत मुबारक देना चाहूँगा। मेरे जो स्टाफ है उनको बहुत मुबारक देना चाहूँगा। मेरा जो बच्चा है हरसीरत कौर, उसको उसके माता पिता को बहुत बहुत मुबारकबाद देना चाहूँगा। बहुत ही होनहार ये बच्चा हमारा, जिसने +2 के पेपर दिए हैं और इसका छोटा भाई भी जो 10वीं में हमारे पास पढ़ता है, उन्होंने मैट्रिक के पेपर दिए हैं। उम्मीद है कि अगली बार भी ऐसा रिजल्ट आएगा। ये बच्चे बहुत होनहार हैं, टीचर्स की बहुत बड़ी मेहनत है, हमारी प्रबंधक समिति का सहयोग है और माता पिता का सहयोग है और बच्चे की जितनी भी तारीफ़ की जाए कम है। बच्चा खेलने में भी बहुत अच्छा है, नाइस है, हर एक्टिविटी में बच्चा हमारा जो है शामिल होता है।
ਸਰ, ਬੱਚੇ ਦੀ ਗੱਲ ਕਰੀਏ ਤਾਂ ਬੱਚਾ ਜਿਹੜਾ ਕਿਹੜੇ ਪਿੰਡ ਨੂੰ ਬਿਲੋਂਗ ਕਰਦਾ ਹੈ, ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦਾ ਤੇ ਪਰਿਵਾਰ ਤੋਂ ਕਿਸ ਤਰੀਕੇ ਦੇ ਪਰਿਵਾਰ ਨਾਲ ਸੰਬੰਧ ਰੱਖਦਾ ਹੈ?
जी, बच्चा जो है ये धनौला से हमारे पास आता है जी। इनके जो पापा हैं सिमरदीप सिंह जी, वो यहाँ पे जिला खेल अफसर हैं और उन्होंने इस विद्या मंदिर के काम को देखते हुए हमारे पास अब हमने बच्चे दाखिल किए हुए हैं। और बच्चे के माता जो हैं वो भी बहुत सहयोगी और हमारा स्कूल का बहुत मतलब केयर करते हैं और बच्चे जो है परिवार के साथ बहुत अच्छे संबंध है, सभी परिवारों के साथ बहुत अच्छे संबंध है, लेकिन इन बच्चों का बहुत अच्छा व्यवहार मतलब हमारे विद्या मंदिर के प्रति है।
ਤੇ ਗੱਲ ਕਰੀਏ ਤਾਂ ਕਿਸ ਤਰੀਕੇ ਦੀ ਤਿਆਰੀਆਂ ਹੋ ਰਹੀਆਂ, ਕਿਉਂਕਿ ਬੱਚਾ ਨਾਨਕੇ ਗਿਆ, ਸੁਣਿਆ ਵੀ ਕਿਸ ਤਰੀਕੇ ਦੀ ਤਿਆਰੀਆਂ, ਉਹਦਾ welcome ਕਰਨ ਲਈ ਸਾਰਾ ਸਟਾਫ ਹੈ ਜਿਹੜਾ ਟੋਟਲ 4 ਵੱਜ ਗਏ ਹੈ, ਸਕੂਲ ਵੀ ਕਲੋਜ਼ ਚੁੱਕਿਆ, ਉਸ ਤੋਂ ਬਾਅਦ ਵੀ ਸਾਰਾ ਉਸ ਬੱਚੇ ਦਾ ਇੰਤਜ਼ਾਰ ਕਰ ਰਿਹਾ।
ਜੀ। जी, जैसे ही हमें सूचना मिली तो हमने जो है वो माता पिता को सूचना दी कि बच्चे को लेकर विद्या मंदिर आए। हम सब इंतज़ार कर रहे हैं। विद्यालय में उस बच्चे को जो है वो सम्मानित किया जाएगा, फूल माला से स्वागत किया जाएगा, मिठाइयाँ उनके लिए मतलब बांटी जाएंगी और की जाएंगी। और हम इंतज़ार करते हैं, 4:30 बजे के आसपास बच्चा हमारे पास पहुँच रहा है, माता पिता लेके हमारे पास आ रहे हैं।
ਬਿਲਕੁਲ ਪੂਰਾ ਇੰਤਜ਼ਾਰ ਹੈ ਜਿਹੜਾ ਸਕੂਲ ਦਾ ਪੂਰਾ ਸਟਾਫ ਹੈ ਜਿਹੜਾ 4 ਵਜੇ ਨੇ ਫਿਰ ਵੀ ਪੂਰਾ ਸਟਾਫ ਹੈ ਇੰਤਜ਼ਾਰ ਕਰ ਰਿਹਾ ਉਸ ਬੱਚੇ ਦਾ। ਮਠਾਈਆਂ, ਫੁੱਲ ਮਾਲਾ ਤੇ ਪਰਿਵਾਰ ਦਾ ਇੰਤਜ਼ਾਰ ਹੈ ਜਿਹੜਾ ਕੀਤਾ ਜਾ ਰਿਹਾ। ਤਿਆਰੀਆਂ ਭਰਪੂਰ ਹੋ ਚੁੱਕੀਆਂ ਨੇ ਔਰ ਉਹਦੇ welcome ਵਾਸਤੇ ਵੀ ਸਕੂਲ ਪੂਰਾ ਇੰਤਜ਼ਾਰ ਕਰ ਰਿਹਾ। ਜਿਵੇਂ ਉਹ ਬੱਚਾ ਇੱਥੇ ਪਹੁੰਚਦਾ ਹੈ ਤਾਂ ਆਪਾਂ ਉਸ ਬੱਚੇ ਨਾਲ ਵੀ ਖਾਸ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਇਸ ਮਿਹਨਤ ਦੇ ਪਿੱਛੇ, ਇਸ ਮੰਜ਼ਿਲ ਤੇ ਪਹੁੰਚਣ ਦੇ ਵਿੱਚ ਕਿਹਦੀ ਕਿਹਦੀ ਜਿਹੜੀ ਅਹਿਮੀਅਤ ਸੀ, ਕਿਹਦੀ ਕਿਹਦੀ ਜਿਹੜੀ ਵੈਲਿਊ ਸੀ ਉਹਦੇ ਬੱਚੇ ਦੀ ਜ਼ਿੰਦਗੀ ਦੇ ਵਿੱਚ ਰਹੀ। ਤਾਂ ਜ਼ਰੂਰ ਉਹਦੀ ਪੂਰੀ ਜਾਣਕਾਰੀ ਆਪਾਂ ਇਕੱਠੀ ਕਰਾਂਗੇ ਔਰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਇੰਤਜ਼ਾਰ ਹੈ ਉਸ ਬੱਚੇ ਦਾ, ਜਦੋਂ ਹੀ ਉਹ ਬੱਚਾ ਆਪਣੇ ਵਿੱਚ ਪਹੁੰਚਦਾ ਤਾਂ ਉਹਨਾਂ ਨਾਲ ਖਾਸ ਗੱਲਬਾਤ ਫਿਰ ਕਰਾਂਗੇ। ਕੈਮਰਾ ਪਰਸਨ ਅਸ਼ੋਕਪੁਰੀ ਦੇ ਨਾਲ ਦਵਿੰਦਰ ਸ਼ਰਮਾ, ਜੀ ਮੀਡੀਆ, ਬਰਨਾਲਾ।
ਮੈਮ, ਕੀ ਨਾਮ ਹੈ?
ਦਰਸ਼ਨਾ।
ਵੈਸੇ ਮੈਮ, ਕੀ ਕਹਿਣਾ ਚਾਹੋਗੇ, ਇੱਕ ਬੜੀ ਖੁਸ਼ੀ ਤੇ ਮੌਕਾ ਹੈ, ਜੇ ਗੱਲ ਕਰੀਏ ਹਰਸੀਰਤ ਦੀ ਤਾਂ ਕਿਸ ਤਰੀਕੇ ਦੇ ਬੱਚਾ ਸੀ, ਕਿੰਨੀ ਮਿਹਨਤ ਕਰਦਾ ਸੀ ਔਰ ਕਿਸ ਤਰੀਕੇ ਦਾ ਰੋਲ ਸੀ ਜਿਹੜਾ ਉਹਦਾ ਕਰਦਾ ਸਕੂਲ ਦੇ ਵਿੱਚ?
ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਸਾਡੇ ਲਈ, ਬਹੁਤ ਹੀ ਜ਼ਿਆਦਾ ਵੱਡੀ ਖੁਸ਼ੀ ਦੇ ਲਈ, ਜਿਹਦੇ ਲਈ ਸਾਰੇ ਸਟਾਫ ਦਾ, ਉਹਦੇ ਮੰਮੀ ਪਾਪਾ ਨੂੰ ਅਸੀਂ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ। ਜਿੱਥੋਂ ਤੱਕ ਗੱਲ ਬੱਚੇ ਦੀ ਸੀ, ਬੱਚਾ ਪੜ੍ਹਾਈ ਦੇ ਵਿੱਚ ਬਹੁਤ ਸਿੰਸੀਅਰ ਸੀ, ਬਹੁਤ ਹੀ ਮਤਲਬ ਹਰ ਚੀਜ਼ ਨੂੰ ਉਹਨੇ ਟਾਈਮ ਟੂ ਟਾਈਮ ਆਪਣਾ ਕੰਮ ਪੂਰਾ ਕਰਦਾ ਸੀ, ਹਰ ਐਕਟੀਵਿਟੀ ਵਿੱਚ ਬੱਚਾ ਪਾਰਟੀਸਪੇਟ ਕਰਦਾ ਸੀ। ਬੱਚੇ ਦਾ ਬਿਹੇਵੀਅਰ ਟੀਚਰਸ ਦੇ ਨਾਲ, ਆਪਣੀ ਕਲਾਸਮੇਟਸ ਦੇ ਨਾਲ ਬਹੁਤ ਅੱਛਾ ਸੀਗਾ।
ਤੇ ਅੱਜ ਮੈਂ ਇੱਕ ਮੁਕਾਮ ਦੇ ਉੱਪਰ ਪਹੁੰਚ ਗਈ ਹੈ, ਪੂਰਾ ਨਾਮ ਰੋਸ਼ਨ ਕੀਤਾ, ਕਿਸ ਤਰੀਕੇ ਦੀ ਖੁਸ਼ੀ ਹੈ ਪੂਰੇ ਸਟਾਫ ਦੇ ਵਿੱਚ ਦੇਖਦੇ ਹੋ?
ਜੀ ਸਰ। ਸਰ, ਖੁਸ਼ੀ ਤਾਂ ਇੰਨੀ ਆ ਵੀ ਕੰਟਰੋਲ ਹੀ ਨਹੀਂ ਹੋ ਰਹੀ, ਇੰਨੀ ਜ਼ਿਆਦਾ ਖੁਸ਼ੀ ਹੈ, ਅਸੀਂ ਆਪਣੀ ਖੁਸ਼ੀ ਨੂੰ ਦੱਸ ਹੀ ਨਹੀਂ ਸਕਦੇ, ਮਤਲਬ ਅਸੀਂ ਕਿੰਨੇ ਜ਼ਿਆਦਾ ਖੁਸ਼ ਹੈ ਕਿ ਸਾਡੇ ਸਕੂਲ ਦਾ ਜੋ ਬੱਚਾ ਹੈਗਾ ਗਾ, ਉਹ ਪੂਰੇ ਪੰਜਾਬ ਦੇ ਵਿੱਚ ਬੱਚੇ ਨੇ ਟੌਪ ਕੀਤਾ।
ਹੁਣ ਕਿਸ ਤਰੀਕੇ ਦੀ ਆਸ ਉਮੀਦ ਕਰਦੇ ਹੋ ਕਿਉਂਕਿ ਉਹਨੇ ਜਿਹੜਾ ਟੌਪ ਕੀਤਾ ਹੈ?
ਸਰ, ਅਸੀਂ ਬਸ ਇਹੀ ਕਰਦੇ ਹਾਂ ਕਿ ਜੋ ਹੁਣ ਸਾਡਾ ਰਿਜ਼ਲਟ 10th class ਦਾ ਆ ਰਿਹਾ, ਉਹਦੇ ਵਿੱਚ ਵੀ ਸਾਨੂੰ ਇਸ ਤਰੀਕੇ ਦਾ ਹੀ ਰਿਸਪੋਂਸ ਮਿਲੇਗਾ ਬੱਚਿਆਂ ਦਾ, ਇਸ ਤਰੀਕੇ ਦਾ ਹੀ ਰਿਜ਼ਲਟ ਆਏਗਾ, ਸਾਰੇ ਬੱਚੇ ਸਾਡੇ ਪੂਰੇ ਵਧੀਆ ਮਾਰਕਸ ਲੈ ਕੇ ਜੋ ਹੈਗੇ ਆ ਉਹ ਪਾਸ ਹੋਣਗੇ।
ਔਰ as a guru, as a teacher ਕੀ ਆਸ਼ੀਰਵਾਦ ਦੇਣਾ ਚਾਹੋਗੇ ਹਰਸੀਰਤ?
ਸਰ, ਇਹੀ ਆਸ਼ੀਰਵਾਦ ਦੇਵਾਂਗੇ ਕਿ ਜੋ ਬੱਚਾ ਹੈਗਾ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਕਰੇ, ਜੋ ਵੀ ਉਹਦਾ ਟਾਰਗੇਟ ਹੈਗਾ ਬੱਚਾ ਆਪਣੀ ਉਸ ਗੋਲ ਨੂੰ ਅਚੀਵ ਕਰੇ। ਸਾਡੇ ਸਾਰਿਆਂ ਵੱਲੋਂ ਇਹੀ ਹੈਗਾ ਕਿ ਰਾਤ ਚੌਗੁਣੀ ਤਰੱਕੀ ਕਰੇ, ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਕਸੈਸ ਜਿਹੜਾ ਹੈਗਾ ਬੱਚਾ ਉਹ ਅਚੀਵ ਕਰੇ।